ਸਰ, ਬੱਚੇ ਤੁਹਾਡੇ ਨੂੰ ਅਰੈਸਟ ਹੋਣ ਦਾ ਕਾਰਨ ਵੀ ਤੁਹਾਨੂੰ ਦੱਸ ਦਿਆਂਗੇ ਕੀ ਕੀਤਾ। ਬੱਚੇ ਨਾਲ ਗੱਲ ਵੀ ਤੇਰੀ ਕਰਾਵਾਂਗੇ, ਤੇਰੀ ਬੱਚੇ ਨਾਲ ਗੱਲਬਾਤ ਵੀ ਕਰਾਵਾਂਗੇ ਨਾ ਹੋ।
ਠੀਕ ਹੈ ਜੀ, ਠੀਕ।
ਸਰ, ਮੈਨੂੰ ਬੱਚੇ ਦਾ ਨਾਮ ਕਨਫਰਮ, ਬੱਚੇ ਦਾ ਨਾਂ ਕੀ ਹੈ?
ਹਾਂਜੀ ਹਾਂਜੀ ਹਾਂਜੀ। ਉਹਦਾ ਨਾਮ ਹੈਗਾ ਅ, ਅਮਰਦੀਪ ਸਿੰਘ ਗਿੱਲ।
ਅਮਰਦੀਪ ਸਿੰਘ ਗਿੱਲ, ਠੀਕ ਹੈ। ਇਹ ਪੜ੍ਹਨ ਲਈ ਸਰ ਤੁਸੀਂ ਇਹਨਾਂ ਨੂੰ ਬਾਈਕ ਦਿੱਤੀ ਹੈ ਜਾਂ ਗੱਡੀ ਤੇ ਜਾਂਦਾ ਹੈ ਜਾਂ ਪਬਲਿਕ ਟਰਾਂਸਪੋਰਟ ਯੂਜ਼ ਕਰਦਾ ਹੈ?
ਬਾਈਕ ਦਿੱਤੀ, ਬਾਈ- ਬਾਈਕ ਦਿੱਤੀ, ਬਾਈ- ਬਾਈਕ ਦਿੱਤੀ, ਬਾਈਕ।
ਬਾਈਕ ਦਿੱਤੀ ਹੈ। ਤੇ ਸਰ, ਮੈਨੂੰ ਇਹ ਦੱਸੋ, ਐਡਾ ਤੁਹਾਡਾ ਅੱਛਾ ਰਿਕਾਰਡ ਹੈ, ਫੈਮਿਲੀ ਰਿਕਾਰਡ ਹੈ, ਤੁਹਾਡਾ ਖੁਦ ਦਾ ਰਿਕਾਰਡ ਐਡਾ ਚੰਗਾ, ਤੇ ਬੱਚੇ ਨੂੰ ਇਹ ਨਹੀਂ ਸਮਝਾ ਸਕਦੇ ਵੀ ਬੇਟਾ, ਹੁਣ ਤੁਸੀਂ ਬਾਹਰ ਰਹਿ ਰਹੇ ਹੋ ਤੇ ਇੱਥੇ ਕਿਸੇ ਅਣਜਾਣ ਬੰਦੇ ਨੂੰ ਆਪਣੇ ਨਾਲ ਬਹਾਣਾ ਨਹੀਂ ਤੇ ਨਾ ਕਿਸੇ ਗੈਰ ਬੰਦੇ ਦੇ ਨਾਲ ਬਹਿਣਾ, ਇਹ ਦੱਸੋ।
ਹੂੰ। ਹਾਂ, ਨਹੀਂ ਨਹੀਂ, ਮੈਂ ਤਾਂ ਬਹੁਤ ਸਮਝਾਇਆ ਸੀ। ਕਿਵੇਂ ਕਿਵੇਂ ਕੋਈ ਚੱਕਰ ਬਣ ਗਿਆ?
ਸਮਝ ਆ ਗਈ ਪੰਜਾਬ ਪੁਲਿਸ ਨੇ ਤੇ ਤੂੰ ਗੱਲ ਕਿਸ ਤਰ੍ਹਾਂ ਔਖਾ ਹੋ ਕੇ ਕਰ ਰਿਹਾ ਹੈ?
ਨਹੀਂ, ਤੂੰ ਪੰਜਾਬ ਪੁਲਿਸ ਵਾਲਾ ਬੋਲਦਾ?
ਹਾਂ।
ਤੇ ਫਿਰ ਐਂ ਕਹੇ ਨਾ, ਤੂੰ ਅਰੈਸਟ ਕਾਹਦੇ ਚ ਕਰ ਲਿਆ? ਉਹਨੇ ਕੋਈ ਕ੍ਰਾਈਮ ਕੀਤਾ, ਦੱਸ।
ਸਰ, ਬੱਚੇ ਤੁਹਾਡੇ ਨੂੰ ਅਰੈਸਟ ਹੋਣ ਦਾ ਕਾਰਨ ਵੀ ਤੁਹਾਨੂੰ ਦੱਸ ਦਿਆਂਗੇ ਕੀ ਕੀਤਾ। ਬੱਚੇ ਨਾਲ ਗੱਲ ਵੀ ਤੇਰੀ ਕਰਾਵਾਂਗੇ, ਤੇਰੀ ਬੱਚੇ ਨਾਲ ਗੱਲਬਾਤ ਵੀ ਕਰਾਵਾਂਗੇ ਨਾ ਹੋ।
ਠੀਕ ਹੈ ਜੀ, ਠੀਕ।
ਸਰ, ਮੈਨੂੰ ਬੱਚੇ ਦਾ ਨਾਮ ਕਨਫਰਮ, ਬੱਚੇ ਦਾ ਨਾਂ ਕੀ ਹੈ?
ਹਾਂਜੀ ਹਾਂਜੀ ਹਾਂਜੀ। ਉਹਦਾ ਨਾਮ ਹੈਗਾ ਅ, ਅਮਰਦੀਪ ਸਿੰਘ ਗਿੱਲ।
ਅਮਰਦੀਪ ਸਿੰਘ ਗਿੱਲ, ਠੀਕ ਹੈ। ਇਹ ਪੜ੍ਹਨ ਲਈ ਸਰ ਤੁਸੀਂ ਇਹਨਾਂ ਨੂੰ ਬਾਈਕ ਦਿੱਤੀ ਹੈ ਜਾਂ ਗੱਡੀ ਤੇ ਜਾਂਦਾ ਹੈ ਜਾਂ ਪਬਲਿਕ ਟਰਾਂਸਪੋਰਟ ਯੂਜ਼ ਕਰਦਾ ਹੈ?
ਬਾਈਕ ਦਿੱਤੀ, ਬਾਈ- ਬਾਈਕ ਦਿੱਤੀ, ਬਾਈ- ਬਾਈਕ ਦਿੱਤੀ, ਬਾਈਕ।
ਬਾਈਕ ਦਿੱਤੀ ਹੈ। ਤੇ ਸਰ, ਮੈਨੂੰ ਇਹ ਦੱਸੋ, ਐਡਾ ਤੁਹਾਡਾ ਅੱਛਾ ਰਿਕਾਰਡ ਹੈ, ਫੈਮਿਲੀ ਰਿਕਾਰਡ ਹੈ, ਤੁਹਾਡਾ ਖੁਦ ਦਾ ਰਿਕਾਰਡ ਐਡਾ ਚੰਗਾ, ਤੇ ਬੱਚੇ ਨੂੰ ਇਹ ਨਹੀਂ ਸਮਝਾ ਸਕਦੇ ਵੀ ਬੇਟਾ, ਹੁਣ ਤੁਸੀਂ ਬਾਹਰ ਰਹਿ ਰਹੇ ਹੋ ਤੇ ਇੱਥੇ ਕਿਸੇ ਅਣਜਾਣ ਬੰਦੇ ਨੂੰ ਆਪਣੇ ਨਾਲ ਬਹਾਣਾ ਨਹੀਂ ਤੇ ਨਾ ਕਿਸੇ ਗੈਰ ਬੰਦੇ ਦੇ ਨਾਲ ਬਹਿਣਾ, ਇਹ ਦੱਸੋ।
ਹੂੰ। ਹਾਂ, ਨਹੀਂ ਨਹੀਂ, ਮੈਂ ਤਾਂ ਬਹੁਤ ਸਮਝਾਇਆ ਸੀ। ਕਿਵੇਂ ਕਿਵੇਂ ਕੋਈ ਚੱਕਰ ਬਣ ਗਿਆ?
ਸਰ, ਦੇਖੋ, ਤੁਸੀਂ ਮਾੜੇ ਸਾਈਡ ਤੇ ਹੋ ਕੇ ਮੇਰੀ ਪਹਿਲੇ ਗੱਲ ਸੁਣੋ। ਬੱਚਾ ਤੁਹਾਡਾ ਇਸ ਟਾਈਮ ਸਾਡੇ ਕੋਲ ਹੀ ਹੈ। ਸਰਦਾਰ ਸਾਹਿਬ, ਬੱਚੇ ਨਾਲ ਵੀ ਤੇਰੀ ਅਸੀਂ ਗੱਲ ਕਰਾ ਦਿੰਨੇ ਆ। ਮੈਂ ਅਸੀਂ ਤੁਹਾਡਾ ਪੂਰਾ ਫੈਮਿਲੀ ਰਿਕਾਰਡ ਵੀ ਚੈੱਕ ਕੀਤਾ ਸਰਦਾਰ ਸਾਹਿਬ, ਬਹੁਤ ਅੱਛਾ ਰਿਕਾਰਡ ਹੈ, ਇੱਕ ਅੱਛੀ ਫੈਮਿਲੀ ਨਾਲ ਬਿਲੋਂਗ ਹੈ ਬੱਚੇ ਦਾ।
ਨਹੀਂ ਨਹੀਂ ਯਾਰ, ਅਸੀਂ ਤਾਂ ਬਹੁਤ ਬਹੁਤ ਵਧੀਆ, ਅਸੀਂ ਤੇ ਯਾਰ ਦੂਜਾ ਕ- ਇਹੋ ਜਿਹਾ ਕੋ- ਕੋ- ਕਰਦੇ ਨਹੀਂ ਕੋਈ।
ਸਮਝ ਆ ਗਈ ਗੱਲ ਦੀ? ਇਹਨਾਂ ਨੇ ਸਰ
ਵਧੀਆ ਫੈਮਿਲੀ ਸਾਡੀ, ਸਾਰੇ ਮੁਲਾਜ਼ਮ ਲੱਗੇ ਹੋਏ ਆ। ਤੇ ਕੀ ਯਾਰ, ਬੱਚੇ ਤੋਂ ਕੀ ਹੋ ਗਿਆ?
ਸਰ, ਮੈਂ ਰਿਕਾਰਡ ਚੈੱਕ ਕੀਤਾ ਹੈ ਸਰ, ਮੈਂ ਰਿਕਾਰਡ ਚੈੱਕ ਕੀਤਾ ਸਰ। ਬੱਚੇ ਤੁਹਾਡੇ ਨੇ ਨਾ ਰਾਹ ਜਾਂਦੇ ਆਪਣੇ ਬਾਈਕ ਦੇ ਉੱਤੇ ਇੱਕ ਅਣਜਾਣ ਬੰਦੇ ਨੂੰ ਲਿਫਟ ਦਿੱਤੀ ਹੈ। ਔਰ ਵੀਰ ਜੀ, ਜਿਹੜੇ ਬੰਦੇ ਨੂੰ ਇਹ ਤੁਹਾਡੇ ਬੱਚੇ ਨੇ ਆਪਣੇ ਨਾਲ ਬਹਾ ਕੇ ਲੈ ਕੇ ਜਾ ਰਿਹਾ ਸੀ ਬਾਜ਼ਾਰ ਵੱਲ, ਵੀਰ ਜੀ, ਉਹ ਇੱਕ ਬਹੁਤ ਵੱਡਾ ਕ੍ਰਿਮੀਨਲ ਤੇ ਇੱਕ ਇਸ਼ਤਿਹਾਰੀ ਬੰਦਾ ਸੀ, ਜਿਹਦੇ ਮਗਰ ਸਾਡੀ ਸਿਵਲਾਈਜੇਸ਼ਨ ਟੀਮ ਡੇਢ ਦੋ ਮਹੀਨੇ ਤੋਂ ਸਰ ਰੇਡ ਪਾ ਰਹੀ ਸੀ।
ਹੂੰ।
ਅੱਜ ਉਹ ਰੇਡ ਕਾਮਯਾਬ ਹੋਈ ਹੈ। ਅਸੀਂ ਸਰਦਾਰ ਸਾਹਿਬ ਉਸ ਬੰਦੇ ਨੂੰ ਅਰੈਸਟ ਕੀਤਾ, ਤੇਰੇ ਬੱਚੇ ਦੇ ਮਗਰ ਬੈਠੇ ਜਿਹਦੇ ਕੋਲੋਂ ਇੱਕ ਪਿਸਟਲ, ਛੇ ਗੋਲੀਆਂ ਤੇ ਅੱਧਾ ਕਿਲੋ ਚਿੱਟਾ ਉਹਦੀਆਂ ਜੇਬਾਂ ਤੋਂ ਬਰਾਮਦ ਹੋਇਆ ਹੈ। ਹੁਣ ਸਰਦਾਰ ਸਾਹਿਬ ਦੇਖੋ, ਬੱਚਾ ਤੁਹਾਡਾ ਨਹੀਂ, ਸਾਡਾ ਵੀ ਆਪਣਾ ਬੱਚਾ ਹੈ।
ਜਾ ਯਾਰ। ਹੂੰ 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 ਹੂੰ।
ਸਮਝ ਆ ਗਈ ਗੱਲ ਦੀ? ਇਸ ਕਾਰਨ ਮੈਂ ਮੁਨਾਸਬ ਸਮਝਿਆ ਬੱਚੇ ਕੋਲੋਂ ਤੇਰੇ ਨਾਲ ਗੱਲ ਕਰਨਾ, ਬੱਚੇ ਕੋਲੋਂ ਨੰਬਰ ਲੈ ਕੇ।
ਹਾਂਜੀ ਹਾਂਜੀ ਹਾਂਜੀ।
ਹੁਣ ਜੇ ਸਰ ਬੱਚੇ ਦਾ ਨਾਂ ਫੋਟੋ ਪ੍ਰੈਸ ਮੀਡੀਆ ਤੇ ਪੈ ਗਿਆ, ਖਾਨਦਾਨ 'ਚ ਤੁਹਾਡੀ ਵੀ ਰੈਪੂਟੇਸ਼ਨ ਡੈਮੇਜ ਹੋਣੀ ਹੈ, ਬੱਚੇ ਦੀ ਰੈਪੂਟੇਸ਼ਨ ਵਿਦ ਇਹਦਾ ਕੈਰੀਅਰ ਡੈਮੇਜ ਹੋਣਾ ਹੈ। ਸਮਝ ਆ ਗਈ ਗੱਲ ਦੀ?
ਨਹੀਂ ਨਹੀਂ ਯਾਰ, ਮ- ਮੇਰੇ ਬੱਚੇ।
ਇਸ ਕਰਕੇ ਸਰ ਮੈਂ ਤੁਹਾਡੀ ਇੱਜ਼ਤ ਬਚਾਉਣ ਦੀ ਖਾਤਰ।
ਹੂੰ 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 ਹੂੰ।
ਜੀ ਜੀ।
ਮ-
ਮੈਂ ਤੁਹਾਡੀ ਇੱਜ਼ਤ ਬਚਾਉਣ ਦੀ ਖਾਤਰ ਹੀ ਤੁਹਾਨੂੰ ਕਾਲ ਕੀਤੀ ਹੈ। ਸਾਈਡ ਤੇ ਹੋ ਕੇ ਤੁਸੀਂ ਮੇਰੇ ਨਾਲ ਔਖੇ ਹੋ ਰਹੇ ਹੋ।
ਉਹ ਨਹੀਂ ਯਾਰ, ਔਖੇ ਨਹੀਂ, ਮੈਂ ਤਾਂ ਆਖਿਆ ਕੋਈ ਮਤਲਬ ਐਸੀ ਗੱਲ ਕਰ ਰਿਹਾ। ਮੈਂ- ਮੇਰੇ ਬੱਚੇ ਯਾਰ ਸਿਲੈਕਸ਼ਨ ਹੋਈ ਹੋਈ ਹੈ ਪ- ਪੰ- ਪੰਜਾਬ ਦੇ ਵਿੱਚ ਆ, ਆਪਣਾ ਮ- ਪੰਜਾਬ ਗਵਰਨਮੈਂਟ ਦੇ ਦੇ ਵਿੱਚ, ਤੇ ਯਾਰ ਇਹੋ ਜਿਹਾ ਕੰਮ ਨਾ ਕਰੀ ਦੂਜੇ ਦ- ਦੂ- ਦੱਸ ਕੀ।
ਹਾਂਜੀ, ਗਵਰਨਮੈਂਟ EMPLOYE ਦੇ ਵਿੱਚ ਬੱਚਾ ਤੁਹਾਡਾ ਗਵਰਨਮੈਂਟ EMPLOYE ਆਬਜੈਕਸ਼ਨ ਵੀ ਲੱਗ ਸਕਦਾ। ਤੁਹਾਨੂੰ ਇਸ ਗੱਲ ਦਾ ਪਤਾ ਸਰ? ਆਬਜੈਕਸ਼ਨ ਲੱਗੇ, ਇਹਦੀ ਸਿਲੈਕਸ਼ਨ ਰਿਜੈਕਟ ਹੋ ਜਾਣੀ ਹੈ।
ਹਾਂ ਹਾਂ ਹਾਂ, ਉਹੀ ਤਾਂ ਮੈਂ ਹਾਂ, ਨਹੀਂ, ਇਹ ਤਾਂ ਪਤਾ ਮੈਨੂੰ, ਹਾਂ, ਤਾਂ ਹੀ ਤਾਂ ਮੈਂ ਕਹੀ ਜਾਂਦਾ।
ਪਤਾ ਤੁਹਾਨੂੰ ਇਸ ਗੱਲ ਦਾ? ਹਾਂਜੀ, ਕਿਉਂਕਿ ਸਰ ਮੈਂ ਬੱਚੇ ਦਾ ਕੈਰੀਅਰ ਬਚਾਉਣ ਵਾਸਤੇ ਔਰ ਤੁਹਾਡੀ ਇੱਜ਼ਤ ਬਚਾਉਣ ਲਈ ਕਾਲ ਕੀਤੀ ਹੈ। ਮੈਂ ਸਾਰੇ ਮੁਲਾਜ਼ਮਾਂ, ਪ੍ਰੈਸ ਮੀਡੀਆ ਤੋਂ ਸਾਈਡ ਤੇ ਹੋ ਕੇ ਤੇਰੇ ਨਾਲ ਗੱਲ ਕਰ ਰਿਹਾ। ਬੱਚਾ ਮੇਰੇ ਪੈਰੀ ਪੈ ਗਿਆ ਔਰ ਰੋ ਰੋ ਕੇ ਉਹਦਾ ਬੁਰਾ ਹਾਲ ਹੈ ਕਿ ਸਰਦਾਰ ਜੀ, ਮੇਰੇ ਫਾਦਰ ਸਾਹਿਬ ਨਾਲ ਗੱਲ ਕਰਕੇ ਮੈਨੂੰ ਕਢਾ ਦਿਓ, ਮੇਰੀ ਸਿਲੈਕਸ਼ਨ ਤੇ ਆਬਜੈਕਸ਼ਨ ਲੱਗ ਜਾਣਾ ਹੈ।
ਹਾਂ
ਜੇ ਆਬਜੈਕਸ਼ਨ ਲੱਗ ਗਈ, ਇਹਦੀ ਸਿਲੈਕਸ਼ਨ ਵੀ ਰਿਜੈਕਟ ਹੋਣੀ ਹੈ ਸਰ, ਉਹ ਤੁਹਾਡੀ ਖਾਨਦਾਨ 'ਚ ਇੱਜ਼ਤ ਤੇ ਬੱਚੇ ਦਾ ਕੈਰੀਅਰ ਵੀ ਡੈਮੇਜ ਹੋਣਾ ਹੈ ਤੇ ਬਣਨਾ ਕੱਖ ਵੀ ਨਹੀਂ ਹੈਗਾ ਫਿਰ ਤੁਹਾਡੇ ਕੋਲੋਂ।
ਹੂੰ ਜੀ।
ਮੈਂ ਵੀ ਤੁਹਾਨੂੰ ਗੱਲ ਕਰ ਰਿਹਾ। ਹੁਣ ਮੈਨੂੰ ਦੱਸੋ, ਬੱਚਾ ਬਾਹਰੋਂ ਬਾਹਰ ਰਿਲੀਜ਼ ਕਰਾਉਣਾ ਹੈ ਜਾਂ ਕੇਸ ਨਿਬੜਨਾ?
ਨਹੀਂ ਹੁਣ
ਹੁਕਮ ਕਰੋ ਸਰ।
ਨਹੀਂ ਨਹੀਂ, ਬਾਹਰੋਂ ਬਾਹਰ ਨਿਬੇੜਨਾ ਹੁਣ, ਮੈਂ ਬੱਚੇ ਦਾ ਕੈਰੀਅਰ ਥੋੜਾ ਖਰਾਬ ਕਰਨਾ ਆਪਾਂ।
ਸਰ, ਜੇ ਤਾਂ ਤੁਸੀਂ ਬਾਹਰੋਂ ਬਾਹਰ ਨਿਬੇੜਨਾ ਤੇ ਮੈਨੂੰ ਇਸ ਚੀਜ਼ ਦੀ ਗਾਰੰਟੀ ਦਿਓ ਕਿ ਗੱਲ ਆਪਣੇ ਦੋਵਾਂ ਭਰਾਵਾਂ 'ਚ ਰਹੇਗੀ, ਕਿਉਂਕਿ ਸਰ ਮੇਰੀ ਵੀ ਨੌਕਰੀ ਇੱਜ਼ਤ ਹੈ, ਮੇਰੀ ਵੀ ਕੋਈ ਰੈਪੂਟੇਸ਼ਨਸ ਹੈ।
ਹਾਂ ਹਾਂ ਹਾਂ। ਨਹੀਂ ਨਹੀਂ, ਤੁਸੀਂ ਕੌਣ ਸੇ ਆਫਿਸ, ਕਿਹੜੀ ਕ੍ਰਾਈਮ, ਕਿਹੜੇ ਬ੍ਰਾਂਚ ਚੋਂ ਬੋਲਦੇ, ਕਿਹੜੇ ਅਫਸਰ ਬੋਲਦੇ ਜੀ?
ਇਸ ਚੀਜ਼ ਦੀ ਗਾਰੰਟੀ।
ਫਿਰ ਆਪਣੇ ਦੋਵਾਂ ਚ ਗੱਲ ਰਹੂਗੀ।
ਸਰ, ਮੈਂ ਸਰਦਾਰ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ, ਬੈਲਟ ਨੰਬਰ ਜ਼ੀਰੋ ਚਾਰ ਦੋ ਛੇ ਨੌਂ ਅੱਠ ਮੇਰਾ ਬੈਲਟ ਨੰਬਰ ਹੈ, ਚੰਡੀਗੜ੍ਹ ਤੋਂ ਮੈਂ ਗੱਲ ਕਰ ਰਿਹਾ, ਸੈਕਟਰ ਇੱਕੀ ਡੀ ਤੋਂ।
ਅੱਛਾ ਜੀ, ਅੱਛਾ। ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਸਰਦਾਰ ਸਾਹਿਬ, ਹਾਂਜੀ। ਤੇ ਹੁਣ ਮੈਨੂੰ ਦੱਸੋ, ਇਸ ਚੀਜ਼ ਦੀ ਗਾਰੰਟੀ ਦਿੰਦੇ ਹੋ ਵੀ ਗੱਲ ਭਰਾਵਾਂ 'ਚ ਰਹੇਗੀ?
ਹਾਂ, ਨਹੀਂ, ਭਰਾਵਾਂ ਚ ਰਹੂਗੀ, ਭਰਾਵਾਂ ਚ ਰਹੂਗੀ ਯਾਰ। ਹੁਣ ਮੈਂ ਮੈਂ ਬੱਚੇ ਦਾ ਕੈਰੀਅਰ ਥੋੜਾ ਖਰਾਬ, ਕੱਲਾ ਬੱਚਾ ਮੇਰਾ ਯਾਰ, ਤਾਂ ਮੈਂ ਥੋੜਾ ਖਰਾਬ ਕਰਨਾ ਹੈਗਾ ਕੈਰੀਅਰ।
ਜੇ ਤਾਂ ਸਰ ਤੁਸੀਂ ਇਸ ਗੱਲ ਦੀ ਮੈਨੂੰ ਗਾਰੰਟੀ ਦਿੰਦੇ ਹੋ, ਬੱਚਾ ਮੈਂ ਤੁਸੀਂ ਜਿੱਥੇ ਕਹੋਗੇ ਮੁਲਾਜ਼ਮ ਦੀ ਗੱਡੀ ਬੱਚਾ ਤੇ ਬੱਚੇ ਦੀ ਬਾਈਕ ਰਿਲੀਜ਼ ਆਊਟ ਕਰ ਦੇਗੀ, ਬੱਚੇ ਨਾਲ ਗੱਲ ਕਰਾ ਕੇ ਤੇਰੀ, ਠੀਕ ਹੈ?
ਹਾਂਜੀ ਹਾਂਜੀ।
ਤੇ ਸਰ ਹੁਣ ਜਿਹੜੇ ਮੁਲਾਜ਼ਮ ਤੁਹਾਨੂੰ ਪਤਾ ਲੈ ਗਏ, ਉਹਨਾਂ ਨੂੰ ਕੋਈ ਥੋੜੀ ਚਾਹ ਪਾਣੀ ਆਪਾਂ ਨੂੰ ਦੇਣੀ ਪੈਣੀ ਹੈ।
ਆ ਦੱਸ ਕਿੰਨੀ ਦੇਣੀ, ਮੈਂ ਪਾ ਦੇਣਾ ਤੇਰੇ ਖਾਤੇ ਪਾ ਦੇਣਾ। ਜਦ ਮੈਂ ਐਂ ਕਰ, ਮੈਂ ਚੰਡੀਗੜ੍ਹ ਨਾ ਮੇਰਾ ਇੱਕ ਦੋਸਤ ਹੈਗਾ, ਉਹ ਤੈਨੂੰ ਫੜਾ ਜਾਂਦਾ ਆ ਕੇ ਇੱਥੇ।
ਸਰ, ਮੇਰੀ ਗੱਲ ਸੁਣੋ, ਔਨ the spot ਪੈਸੇ ਕੋਈ ਮੁਲਾਜ਼ਮ ਨਹੀਂ ਲਏਗਾ, ਤੁਹਾਨੂੰ ਇਹ ਆਪ ਹੀ ਕਰਾਉਣੇ ਪੈਣੇ ਆ, ਠੀਕ ਹੈ? ਕੀ ਚਲਾਉਂਦੇ ਹੋ ਤੁਸੀਂ? ਫੋਨ ਪੇ, ਗੂਗਲ ਪੇ, ਪੇਟੀਐਮ, ਕਿਹੜੀ ਸ਼ੈ ਚਲਾਉਂਦੇ ਹੋ? ਨੈਟ ਬੈਂਕਿੰਗ ਕਿਹੜਾ ਯੂਜ਼ ਕਰਦੇ ਹੋ?
ਮੈਂ ਤਾਂ ਗੂਗਲ ਪੇ ਚਲਾਉਣਾ।
ਗੂਗਲ ਪੇ ਚਲਾਉਂਦੇ ਹੋ?
ਹੂੰ ਹੂੰ ਹੂੰ।
ਕਿੰਨਾ ਬੈਲੈਂਸ ਪਿਆ ਤੁਹਾਡੇ ਗੂਗਲ ਪੇ 'ਚ?
ਮੇਰੇ ਕੋਲ ਹੈਗਾ ਪੰਦਰਾਂ ਹਜ਼ਾਰ ਰੁਪਇਆ।
ਪੰਦਰਾਂ ਹਜ਼ਾਰ ਰੁਪਇਆ ਪਿਆ ਹੈ।
ਹਾਂ ਹਾਂ, ਚੌਦਾਂ ਚੌਦਾਂ ਪੰਦਰਾਂ ਹੋਊਗਾ, ਬਸ ਇੰਨਾ ਕੀ ਹੋਣਾ।
ਇੱਥੇ ਅਵਤਾਰ ਗਿੱਲ ਸਾਹਿਬ, ਇੱਥੇ ਮੁਲਾਜ਼ਮ ਡੇਢ ਦੋ ਲੱਖ ਦੀ ਮੈਨੂੰ ਮੁਆਵਜ਼ਾ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਹੈ।
ਤੇ ਫਿਰ ਹੁਣ ਮੈਂ ਮੇਰੇ ਮੇਰੇ ਕੋਲ ਤੇ ਇੰਨਾ ਹੀ ਨਹੀਂ ਜਨਾਬ, ਹੁਣ ਤੇ ਬ- ਬਖਸ਼ੋ ਮੇਰੇ ਬੱਚੇ ਜ਼ਿੰਦਗੀ ਬਖਸ਼ੋ।
ਸਰ, ਤੁਸੀਂ ਸਾਡੇ ਭਰਾ ਹੋ, ਠੀਕ ਹੈ, ਲੇਕਿਨ ਮੈਨੂੰ ਇਸ ਚੀਜ਼ ਦੀ ਗਰੰਟੀ ਦਿੰਦੇ ਹੋ, ਕੱਲ ਨੂੰ ਤੁਸੀਂ ਸਾਡੀ ਨੌਕਰੀ ਦੀ ਪੰਡ ਖਿਲਾਰੀ ਹੋਵੇ, ਸਾਨੂੰ ਇੱਥੇ ਸਾਡੇ ਵਕਤ ਪਾਇਆ ਹੋਵੇ, ਇਹ ਗੱਲ ਜੇ ਕਰਨੀ ਹੈ ਤਾਂ ਫੇਰ ਰਹਿਣ ਦਿਓ, ਪੈਸੇ ਕੋਲ ਰੱਖੋ ਫਿਰ।
ਨਹੀਂ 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 ਨਹੀਂ, ਨੌਕਰੀ ਨਾ ਕ- ਮੈਂ- ਮੇਰੀ ਗੱਲ ਸੁਣ, ਜੇ ਤੂੰ ਮੇਰੇ ਬੱਚੇ ਨੂੰ ਬਚਾਵਾਂ ਮ- ਮ- ਬਚਾਏਗਾ, ਕੇਸ ਤੋਂ ਬਚਾਏਗਾ, ਤਾਂ ਮੈਂ ਮੇਰਾ ਦਿਮਾਗ ਖਰਾਬ ਵੀ ਤੁਹਾਡੀ ਨੌਕਰੀ ਖਰਾਬ ਕਰਾਂਗਾ ਮੈਂ।
ਸਰ ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਰ ਰਿਹਾ ਕਿਉਂਕਿ ਬੱਚੇ ਦਾ ਅਸੀਂ ਰਿਕਾਰਡ ਚੈੱਕ ਕੀਤਾ, ਕਾਫੀ ਐਜੂਕੇਟਡ ਬੱਚਾ ਹੈ ਤੁਹਾਡਾ।
ਹਾਂਜੀ ਹਾਂਜੀ।
ਗਵਰਨਮੈਂਟ EMPLOYEE, ਇਹਦੀ ਸਿਲੈਕਸ਼ਨ ਹੈ, ਠੀਕ ਹੈ।
ਹਾਂ ਹਾਂਜੀ।
ਜੇ ਆਬਜੈਕਸ਼ਨ ਲੱਗ ਗਿਆ ਸਰ, ਇਹਦੀ ਸਿਲੈਕਸ਼ਨ ਵੀ ਰਿਜੈਕਟ ਹੋਣੀ ਹੈ ਔਰ ਫਿਰ ਬਾਅਦ ਦੇ ਵਿੱਚ ਮੁੰ- ਲੜਕਾ ਸਟੱਡੀ ਕਰੇਗਾ, ਕਿਸੇ ਵੀ ਡਿਪਾਰਟਮੈਂਟ 'ਚ ਅਪਲਾਈ ਨਹੀਂ ਕਰ ਸਕਦਾ ਜਦੋਂ ਇੱਕ 'ਚ ਆਬਜੈਕਸ਼ਨ ਲੱਗ ਗਿਆ ਗਵਰਨਮੈਂਟ ਵੱਲੋਂ।
ਹਾਂ
ਸਮਝ ਆ ਗਈ ਗੱਲ ਕਰ ਰਹੇ ਗੱਲ ਦੀ?
ਹਾਂਜੀ ਹਾਂਜੀ। ਹਾਂ, ਸਮਝ ਗਏ ਜੀ, ਸਮਝ ਗਏ ਜੀ, ਸਮਝ ਗਏ ਜੀ।
ਕਿਉਂਕਿ ਗਵਰਨਮੈਂਟ ਲੈਵਲ ਤੇ ਸਰ, ਗਵਰਨਮੈਂਟ ਲੈਵਲ ਤੇ ਨਹੀਂ ਸਰ ਇਹ ਅਪਲਾਈ ਕਰ ਸਕੇਗਾ ਫਿਰ।
ਚਲੋ ਮੇਰੀ ਬੱਚੇ ਨਾਲ ਗੱਲ ਕਰਾ ਦਿਓ ਜਾਂ ਮੁੱਖ ਦੀ ਗੱਲ ਕਰੋ, ਨਿਬੇੜੋ ਕੰਮ ਯਾਰ। ਮੈਂ ਪਤਾ ਕੀ ਹੈ, ਮੈਨੂੰ ਬਹੁਤ ਟੈਨਸ਼ਨ ਹੋ ਗਈ ਹੈ, ਮੈਂ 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 ਬਹੁਤ ਮਤਲਬ ਡਿਪਰੈਸ਼ਨ ਚਲਾ ਗਿਆ।
ਚਲੋ ਹੁਣ ਤੁਸੀਂ ਗੂਗਲ ਪੇ ਐਪ ਖੋਲੋ, ਮੈਂ ਤੁਹਾਨੂੰ ਨੰਬਰ ਨੰਬਰ ਮੁਲਾਜ਼ਮ ਦਾ ਲਿਖਾ ਦਿੰਦਾ। ਤੁਸੀਂ ਜਿਹੜੇ ਪਏ ਨੇ ਮੁਲਾਜ਼ਮ ਦੇ ਨੰਬਰ ਤੇ ਤੁਸੀਂ ਸੈਂਡ ਕਰ ਦਿਓ ਗੂਗਲ ਪੇ ਤੋਂ ਤੇ ਬੱਚੇ ਨਾਲ ਗੱਲ ਕਰਾ ਕੇ ਮੈਂ ਇਹ ਤੁਹਾਡਾ ਰਿਲੀਜ਼ ਆਊਟ ਕਰਾ ਦਿੰਦਾ।
ਅੱਛਾ।
ਕਾਲ ਚੱਲਦੀ ਰਹਿਣ ਦਿਓ, ਗੂਗਲ ਪੇ ਐਪ ਖੋਲੋ।
ਨਹੀਂ, ਕਿੰਨੇ ਪੈਸੇ? ਮੇਰੇ ਕੋਲ ਤਾਂ ਚੌਦਾਂ ਹਜ਼ਾਰ ਰੁਪਈਆ ਹੈਗਾ।
ਚਲੋ ਕਰ ਦਿਓ ਸਰਦਾਰ ਸਾਹਿਬ, ਮੈਂ ਉਹਨਾਂ ਨੂੰ ਕਹਿ ਦਿਆਂਗਾ ਵੀ ਸਰ ਮਿਹਨਤ ਮਜ਼ਦੂਰੀ ਕਰਨ ਵਾਲੇ ਆ, ਇਹ ਤਾਂ ਦਿਹਾੜੀ ਥੱਪਾ ਲਾਉਣ ਵਾਲੇ ਆ, ਇਹ ਕੋਈ ਲੱਖਾਂ ਵਾਲੇ ਨਹੀਂ ਹੈਗੇ।
ਹਾਂ ਹਾਂ, ਨਹੀਂ ਦੱਸ ਦੇ ਮੈਨੇ।
ਮੈਂ ਸਮਝਾ ਦਿਆਂਗਾ।
ਨਹੀਂ, ਐਕਚੁਅਲੀ ਨਹੀਂ ਹੈਗੇ ਲੱਖਾਂ ਵਾਲੇ, ਅਸੀਂ ਤੇ ਗਰੀਬ ਮਿਹਨਤ ਮਜ਼ਦੂਰੀ ਵਾਲੇ ਹੀ ਹਾਂ।
ਉਹ ਸਰਦਾਰ ਸਾਹਿਬ, ਮੈਨੂੰ ਪਤਾ ਕੋਈ ਨਹੀਂ, ਬੱਚਾ ਮੈਂ ਆਪਣਾ ਹੀ ਸਮਝ ਕੇ ਤੈਨੂੰ ਕਾਲ ਕੀਤੀ ਹੈ। ਜੇ ਮੈਂ ਇਹਨੂੰ ਆਪਣਾ ਨਾ ਸਮਝਦਾ ਤਾਂ ਮੈਂ ਤੇ ਇਹਦੇ ਕੋਲ ਨੰਬਰ ਲੈ ਕੇ ਤੈਨੂੰ ਕਾਲ ਹੀ ਨਹੀਂ ਕਰਨੀ ਸੀ। ਨੰਬਰ ਲਿਖੋ ਤੁਸੀਂ ਮੁਲਾਜ਼ਮ ਦਾ ਗੂਗਲ ਪੇ ਦਾ।
ਆ, ਨੰਬਰ ਮੈਂ ਲਿਖਦਾ, ਲਿਖਦੇ ਲਿਖਦੇ, ਹਾਂ ਦੱਸੋ ਦੱਸੋ ਕਿੰਨਾ ਨੰਬਰ ਹੈ?
ਹਾਂ, ਗੂਗਲ ਪੇ ਦੀ ਐਪ ਤਾਂ ਖੋਲ ਲਓ, ਉਹਦੇ 'ਚ ਐਡ ਨਹੀਂ ਕਰਨਾ ਤੁਸੀਂ?
ਨਹੀਂ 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 ਆ, ਨਹੀਂ ਨਹੀਂ, ਉਹ ਮੈਨੂੰ ਇੱਕ ਮਿੰਟ ਖੋਲਣੀ ਨਹੀਂ ਉਹਦੀ, ਮੈਂ ਨਾ ਦ- ਦ- ਇੱਕ ਨੰਬਰ ਲਿਖ ਦੇ, ਮੈਂ ਫੇਰ ਖੋਲ ਲੈਣਾ। ਇੱਕ ਮਿੰਟ, ਮੈਂ
ਸਰ, ਤੁਸੀਂ ਡਾਇਰੈਕਟਲੀ ਉਹਦੇ 'ਚ ਨੰਬਰ ਲਿਖ ਕੇ ਐਡ ਕਰਕੇ ਤੁਸੀਂ ਟ੍ਰਾਂਸਫਰ ਕਰਦੇ ਹੋ।
ਨਹੀਂ ਨਹੀਂ, ਮੈਂ ਨਾ ਅਬ, ਕਾਗਜ਼ ਕੱਢ ਲਿਆ, ਉੱਤੇ ਲਿਖੀ ਜਾਣਾ, ਉੱਤੇ ਲਿਖੀ ਜਾਣਾ।
ਹਾਂ, double one double eight.
Double one double double one double eight.
Sir, double eight ਲਿਖਣਾ ਪਹਿਲੇ।
ਅੱਛਾ, ਪਹਿਲੋ double eight.
ਹਾਂਜੀ, ਅੱਗੇ two one
Two one
nine one
nine one
one zero
one zero
eight zero.
eight zero eight zero, ਹਾਂਜੀ।
ਹਾਂਜੀ, ਕੀ ਨੰਬਰ ਲਿਖਿਆ ਸਰਦਾਰ ਸਾਹਿਬ?
ਇਹ ਲਿਖਿਆ ਜੀ double eight two one nine one one zero eight zero.
ਹਾਂਜੀ ਹਾਂਜੀ, ਇਹਨੂੰ ਗੂਗਲ ਪੇ 'ਚ ਐਡ ਕਰੋ ਤੇ ਮੈਨੂੰ ਨਾਮ ਦੱਸੋ ਕੀ ਆ ਰਿਹਾ।
ਹਾਂ, ਇੱਕ ਮਿੰਟ ਮੇਰੀ ਗੱਲ ਸੁਣੋ, ਮ- ਮੇਰੀ ਬੱਚੇ ਨਾਲ ਤਾਂ ਗੱਲ ਕਰਾ ਦਿਓ ਮਾੜੀ। ਮ- ਮੇਰੀ ਟੈਨਸ਼ਨ ਹੋ ਗਈ, ਮੇਰਾ ਤਾਂ ਹੱਥ ਕੰਬੀ ਜਾਂਦੇ ਨੇ।
ਸਰ, ਮੈਂ ਤੁਹਾਡੀ ਬੱਚੇ ਨਾਲ ਗੱਲ ਕਰਾ ਕੇ ਫੇਰ ਹੀ ਰਿਲੀਜ਼ ਆਊਟ ਕਰਾਂਗੇ, ਜਦੋਂ ਬੱਚਾ ਤੁਹਾਡਾ ਖੁਦ ਬੋਲ ਕੇ ਕਹੇਗਾ ਕਿ ਹਾਂਜੀ ਡੈਡੀ, ਬਿਲਕੁਲ ਰਿਲੈਕਸ ਓਕੇ ਹੈ, ਮੈਂ ਮੈਨੂੰ ਛੱਡਣ ਜਾ ਰਹੇ ਨੇ, ਤੇ ਫੇਰ ਮੈਂ ਤੁਹਾਡੀ ਕਾਲ ਡ੍ਰੌਪ ਕਰਾਂਗੇ। ਇਸ ਤੋਂ ਪਹਿਲੇ ਨਹੀਂ ਕੱਟਦਾ। ਇਹ ਮੈਂ ਮੇਰਾ ਵਾਅਦਾ ਤੇਰੇ ਨਾਲ।
ਨਹੀਂ ਨਹੀਂ ਮੇਰੀ ਆ, ਨਹੀਂ ਨਹੀਂ, ਉਹ ਕਰਦਾ।
ਜਿਹੜਾ ਮੈਂ ਤੁਹਾਨੂੰ ਕੰਮ ਕਿਹਾ, ਉਹ ਕਰੋ ਤੁਸੀਂ।
ਮੇਰੀ ਗੱਲ ਸੁਣੋ, ਜਿਹੜਾ ਬੰਦਾ ਕ੍ਰਿਮੀਨਲ ਮਗਰ ਬੈਠਾ ਸੀਗਾ, ਉਹ ਕਿਵੇਂ ਬੈ- ਅ, ਬੈਠਾ ਹੁਣ? ਯਾਰ, ਮੇਰਾ ਬੱਚਾ ਤਾਂ ਇਹੋ ਜਿਹਾ ਹੈ ਹੀ ਨਹੀਂਗਾ। ਕਿਉਂ, ਕੀ ਚੱਕਰ ਕੀ ਬਣਿਆ, ਮੈਨੂੰ ਸਮਝ।
ਤੇਰਾ ਬੱਚਾ ਇਹੋ ਜਿਹਾ ਨਹੀਂ ਹੈਗਾ ਤਾਂ ਇਸ ਗੱਲ ਇਸੇ ਪਰੋਂ ਤਾਂ ਤੈਨੂੰ ਬਾਹਰੋਂ ਬਾਹਰ ਰਿਲੀਜ਼ ਕਰਕੇ ਦੇ ਰਹੇ ਆ। ਤੁਸੀਂ ਜੇ ਕਰ ਸਕਦੇ ਹੋ ਠੀਕ ਹੈ, ਨਹੀਂ ਕਰ ਸਕਦੇ ਕੋਈ ਗੱਲ ਨਹੀਂ, ਰਹਿਣ ਦਿਓ, ਪੈਸੇ ਕੋਲ ਰੱਖੋ, ਅਸੀਂ ਆਪ ਨਿਬੜ ਲਾਂਗੇ।
ਹੂੰ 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 ਆ ਆ- ਆ ਮੇਰੀ ਗੱਲ ਸੁਣੋ, ਮੇਰੇ ਨਾਲ ਹੀ ਆ ਮੇਰਾ ਮੁੰਡਾ ਤੇ।
ਉਹ ਤੇਰਾ ਪਾਪਾ ਨਾਲ ਹੀ ਬੈਠਾ ਸਾਲਿਆ।